Audio Jungle.
ਬਿਜਲੀ ਵਿਭਾਗ ਦੀ ਨਾਕਾਮੀ ਕਾਰਨ ਇੱਕ ਵਿਅਕਤੀ ਦੀ ਗਈ ਜਾਨ। ਰੂਪਨਗਰ ਦੇ ਸ਼ਾਮਪੁਰਾ ਪਿੰਡ ਵਿੱਚ ਇੱਕ ਰਾਜਿੰਦਰ ਕੁਮਾਰ ਉਰਫ ਫੌਜੀ ਨਾਮਕ ਵਿਅਕਤੀ ਦੀ ਬਿਜਲੀ ਦੇ ਖੰਭੇ ਵਿੱਚ ਕਰੰਟ ਆਉਣ ਕਾਰਨ ਜਾਨ ਚਲੀ ਗਈ। ਗੌਰਤਲਬ ਹੈ ਕਿ ਉਕਤ ਵਿਅਕਤੀ ਰੂਪਨਗਰ ਦੇ ਚੋਆ ਮੁਹੱਲਾ ਦਾ ਵਾਸੀ ਹੈ, ਜੋ ਸਾਬਕਾ ਫੌਜੀ ਸੀ। ਉਧਰ ਮੌਕੇ ਉੱਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਬੀਤੀ ਸ਼ਾਮ ਰੂਪਨਗਰ ਦੇ ਵਿੱਚ ਤੇਜ਼ ਬਾਰਿਸ਼ ਹੋਈ, ਜਿਸ ਤੋਂ ਬਾਅਦ ਸ਼ਾਮਪੁਰਾ ਸੜਕ ਉੱਤੇ ਪਾਣੀ ਖੜ੍ਹ ਗਿਆ ਅਤੇ ਜਿਸ ਤੋਂ ਬਾਅਦ ਖੰਭੇ ਦੇ ਵਿੱਚ ਕਰੰਟ ਆ ਗਿਆ। ਰਜਿੰਦਰ ਕੁਮਾਰ ਆਪਣੀ ਸਕੂਟਰੀ ਤੇ ਸਵਾਰ ਹੋ ਕੇ ਰੋਪੜ ਬਾਈਪਾਸ ਵੱਲ ਜਾ ਰਿਹਾ ਸੀ ਅਤੇ ਕਰੰਟ ਲੱਗਣ ਦੇ ਕਾਰਨ ਉਸ ਦੀ ਮੌਤ ਹੋ ਗਈ। ਉਧਰ ਰਾਹਗੀਰਾਂ ਉਕਤ ਵਿਅਕਤੀ ਨੂੰ ਤੁਰੰਤ ਰੋਪੜ ਦੇ ਸਿਵਲ ਹਸਪਤਾਲ ਵਿੱਚ ਲੈ ਕੇ ਗਏ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮਿਲੀ ਜਾਣਕਾਰੀ ਅਨੁਸਾਰ ਰਜਿੰਦਰ ਕੁਮਾਰ ਰੋਪੜ ਦੇ ਵਿੱਚ ਇੱਕ ਮਾਤਾ ਦੇ ਮੰਦਰ ਦਾ ਮੁੱਖ ਕਰਤਾ ਧਰਤਾ ਸੀ। ਮ੍ਰਿਤਕ ਦੇ ਤਿੰਨ ਬੱਚੇ ਹਨ, ਜਿਨ੍ਹਾਂ ਵਿੱਚ ਇੱਕ ਬੇਟਾ ਅਤੇ ਦੋ ਬੇਟੀਆਂ ਹਨ ਅਤੇ ਇਸ ਦਾ ਬੇਟਾ ਵਿਦੇਸ਼ ਰਹਿੰਦਾ ਹੈ। ਉਧਰ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਮ੍ਰਿਤਕ ਦੇਹ ਨੂੰ ਰੋਪੜ ਦੇ ਸਰਕਾਰੀ ਹਸਪਤਾਲ ਦੇ ਵਿੱਚ ਰਖ।
ਹੋਇਆ ਹੈਗਾ ਮਾਮਲਾ?
ਸਾਢੇ ਸੱਤ ਵਜੇ ਨਾ ਸਾਡੇ ਘਰ ਨਾ ਦੋ ਸਰਦਾਰ ਭਾਈ ਆਏ ਤੇ ਉਹ ਕਹਿੰਦੇ ਉੱਥੇ ਐਕਸੀਡੈਂਟ ਹੋਇਆ ਵਾ ਕਿ ਜਾ ਕੇ ਦੇਖ ਲਓ ਕੌਣ ਆ। ਤੇ ਜਾ ਕੇ ਦੇਖਿਆ ਤੇ ਮੌਕੇ ਦੇ ਉੱਤੇ ਕੀ ਫੌਜੀ ਸਾਹਿਬ ਉੱਤੇ ਪਾਣੀ ਵਿੱਚ ਘਿਰੇ ਹੋਏ ਸੀਗੇ ਤੇ ਉਹ ਜਿਹੜੀ ਜਿਹੜੀ ਉਹਨਾਂ ਦੀ ਮੌਤ ਹੋਈ ਉਹ ਕਰੰਟ ਨਾਲ ਹੀ ਹੋਈ ਹੈ, ਜਿਹੜਾ ਸ਼ਰੇਆਮ ਪਤਾ ਲੱਗ ਰਿਹਾ ਇਹਨਾਂ ਨੂੰ ਕਰੰਟ ਲੱਗਿਆ।
ਅੱਛਾ, ਜਾਣ ਪ- ਪਹਿਚਾਣ ਕਿੱਥੇ ਦੇ ਰਹਿਣ ਵਾਲੇ ਨੇ?
ਪਛਾਣ ਤਾਂ ਹੋਈ ਹੈ ਕਿ ਮੇਰੇ ਗੁਆਂਢੀ ਹੋਈ ਹੈਗੇ ਆ, ਤਾਂ ਮੈਨੂੰ ਪਛਾਣ।
ਨਾਮ ਕੀ ਹੈਗਾ ਇਹਨਾਂ ਦਾ?
ਨਾਮ ਇਹਨਾਂ ਦਾ ਵੈਸੇ ਤਾਂ ਆਪਾਂ ਫੌਜੀ ਫੌਜੀ ਕਹਿੰਦੇ ਆ, ਉਹਨਾਂ ਦਾ ਮੈਨੂੰ ਪੱਕਾ ਨਾਮ ਨਹੀਂ ਪਤਾ ਕਿਆ ਹੈ।
ਕਿੱਥੇ ਦੇ ਰਹਿਣ ਵਾਲੇ ਆ ਰੋਪੜ 'ਚ?
ਇਹ ਰਹਿ- ਰਹਿਣ ਵਾਲੇ ਹੈਗੇ ਆ ਆਪਣਾ ਚੋਏ ਮਹੱਲੇ ਦੇ ਜੀ।
ਹੂੰ, ਤੇ ਅਣਗਹਿਲੀ ਕਿਸ ਦੀ ਮੰਨਦੇ ਹੋ, ਪ੍ਰਸ਼ਾਸਨ ਦੀ ਕਿ ਮਹਿਕਮੇ ਦੀ?
ਮਹਿਕਮੇ ਤਾਂ ਹੈਗੀ, ਦੇਖਿਆ ਜਾਵੇ ਜੇ ਤਾਂ ਜਿਹੜੀ ਬਿਜਲੀ ਦਾ ਕਰੰਟ ਲੱਗਿਆ, ਇਹਦਾ ਸ਼ਰੇਆਮ ਪਤਾ ਲੱਗ ਰਿਹਾ ਕਿ ਇਹਨੂੰ ਕਰੰਟ ਹੀ ਲੱਗਿਆ ਹੈਗਾ।
ਹੂੰ।
ਪਾਣੀ ਵੀ ਉੱਥੇ ਉਹਦਾ ਬਹੁਤ ਖੜਿਆ ਸੀਗਾ। ਵੈਸੇ ਜਿਹੜੀ ਹੈਗੀ ਸਾਡੀ ਪ੍ਰਸ਼ਾਸਨ ਦੀ ਹੋਈ ਸਾਰਾ ਕੁਝ ਵੀ ਜੋ ਵੀ ਹੈ।
ਅੱਛਾ, ਪਰਿਵਾਰਿਕ ਮੈਂਬਰਾਂ ਨੂੰ ਇਤਲਾਹ ਦਿੱਤੀ ਜੀ?
ਪਰਿਵਾਰਿਕ ਮੈਂਬਰ ਇਹਦੀ ਜਿਹੜੀ ਇਹ ਦੋ ਬੇਟੀਆਂ ਵਿਆਹੀਆਂ ਵੀ ਹੈ ਜੀ ਤੇ ਇਹਦਾ ਮੁੰਡਾ ਬਾਹਰ ਰਹਿੰਦਾ। ਜਿਹੜੀ ਇਹਦੀ ਮਿਸਿਸ ਆ ਉਹ ਲੁਧਿਆਣੇ ਗਈ ਵੀ ਹੈ ਤੇ ਉਹਨਾਂ ਨੂੰ ਫੋਨ ਕਰ ਦਿੱਤਾ, ਉਹ ਆਣੇ ਵਾਲੇ ਹੀ ਆ ਪੰਦਰਾਂ ਵੀਹ ਮਿੰਟ ਦੇ ਵਿੱਚ।
ਅੱਛਾ, ਕੋਈ ਪੁਲਿਸ ਵਿਭਾਗ ਦੇ ਬੰਦੇ ਕੋਈ ਆਏ ਨੇ ਤੁਹਾਡੇ ਕੋਲ?
ਹਾਂ, ਪੁਲਿਸ ਵਾਲੇ ਆਏ ਸੀ ਜੀ ਸਵੇਰੇ, ਉੱਥੇ ਖੜੇ ਸੀਗੇ ਪੁਲਿਸ ਵਾਲੇ। ਪੁਲਿਸ ਵਾਲੇ ਨੇ ਆ ਕੇ ਡੈੱਡ ਬੋਡੀ ਉਰੇ ਪਹੁੰਚਾਈ ਹੈ।
ਅੱਛਾ, ਹਾਲਾਤ ਕੀ ਨੇ ਬੋਡੀ ਦੇ ਜੇ ਦੇਖਿਆ ਜਾਵੇ?
ਹਾਲਾਤ ਦੇਖੇ ਜਾਵੇ ਤਾਂ ਕਰੰਟ ਨਾਲ ਉਹਨਾਂ ਦੀ ਮੁੱਠੀਆਂ ਜਿਹੜੀਆਂ ਮੀਚੀਆਂ ਵੀ ਆ, ਬਸ ਆਹੀ ਹਾਲਾਤ ਆ, ਬਸ ਕਿ ਕਰੰਟ ਲੱਗਿਆ ਉਹਨਾਂ ਨੂੰ।
ਹੂੰ।
ਇੱਕ ਟੈਲੀਫੋਨਿਕ ਮੈਸੇਜ ਚਾਂਦ ਮੁਹੰਮਦ ਸ਼ਾਮਪੁਰ ਤੋਂ ਮੌਸੂਲ ਹੋਇਆ ਸੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਜਿਹੜੀ ਮਿਲੀ ਹੈ, ਤੇ ਸਾਡੀ ਜਿਹੜੀ ਮੌਕੇ ਤੇ ਪਾਰਟੀ ਪਹੁੰਚੀ ਸੀ, ਜਿਹੜੇ ਮੌਕੇ ਤੋਂ ਪਾਇਆ ਗਿਆ ਕਿ ਇਹ ਉੱਥੇ ਅ, ਮੋਟਰਸਾਈਕਲ ਸਮੇਤ ਜਿਹੜਾ ਬੰਦਾ ਪਾਣੀ 'ਚ, ਜਿਹੜਾ ਥੋੜ੍ਹਾ ਪਾਣੀ ਇਕੱਠਾ ਹੋਇਆ ਸੀ, ਉਹਦੇ 'ਚ ਗਿਰਿਆ ਪਿਆ ਸੀ। ਸੋ ਅ, ਇਹਦੇ ਕੋਈ ਕਿਸੇ ਕਿਸਮ ਦੀ ਸਸਪੀਸ਼ੀਅਸ ਕੋਈ ਇੰਜਰੀ ਜਾਂ ਕੋਈ ਇਹੋ ਜਿਹੀ ਗੱਲ ਨਹੀਂ ਸਾਹਮਣੇ ਆਈ। ਮੁੱਢਲੀ ਤਫਤੀਸ਼ ਤੋਂ ਇਹ ਲੱਗਦਾ ਕਿ ਪਾਣੀ 'ਚ ਗਿਰਨ ਕਾਰਨ ਜਾਂ ਹੋ ਸਕਦਾ ਕਿ ਉੱਥੇ ਇਲੈਕਟ੍ਰਿਕ ਵਾਇਰਾਂ ਨੇੜੇ ਸੀ, ਕੋਈ ਕਰੰਟ ਲੱਗਣ ਕਾਰਨ ਇਹਦੀ ਮੌਤ ਹੋਈ ਹੈ। ਸੋ ਇਹਦਾ ਜਿਹੜਾ ਆਇਡੈਂਟੀਫਾਈ ਹੈ ਰਜਿੰਦਰ ਕੁਮਾਰ ਦੇ ਤੌਰ ਤੇ ਹੋਇਆ, ਜਿਹੜਾ ਕਿ ਮਾਧੋ ਦਾਸ ਕਲੋਨੀ ਦਾ ਰਹਿ ਰਹਿਣ ਵਾਲਾ ਸੀ। ਸੋ ਇਹਦੀ ਫੈਮਿਲੀ ਆ ਗਈ, ਅਸੀਂ ਉਹਨਾਂ ਦੀ ਸਟੇਟਮੈਂਟ ਲਿਖ ਕੇ ਇੱਕ ਸੌ ਚੁਰਾਨਵੇਂ ਜਿਹੜੀ ਬੀ ਐਨ ਐਸ ਐਸ ਦੇ ਤਹਿਤ ਕਾਰਵਾਈ ਕਰ ਰਹੇ।